ਤੇ ਪੰਜਾਬ ਦੇ ਅੰਦਰ ਵੀ ਜਿਨ੍ਹਾਂ ਨਾਲ ਉਹਨਾਂ ਨੇ ਸਾਂਝ ਪਾਈ ਹੈ, ਇਹਨਾਂ ਦੇ ਤਾਂ ਘਰੇ ਬੁਲਾ ਕੇ ਕੁੱਟੇ ਜਾਂਦੇ ਹੈ। ਤੇ ਜਿਹੜੇ ਇਹਨਾਂ ਦੇ ਭਾਈਵਾਲ ਪਾਰਟੀ ਹੈ, ਆਮ ਆਦਮੀ ਪਾਰਟੀ ਦੀ, ਕਾਂਗਰਸ ਪਾਰਟੀ, ਉਹਨਾਂ ਦੇ ਮੁੱਖ ਮੰਤਰੀ, ਉਹਨਾਂ ਨੇ ਵੀ ਆਪਣੇ ਕੰਨੋਂ, ਮੈਂ ਨਹੀਂ ਸਮਝਦਾ ਕੋਈ ਘਾਟ ਰੱਖੀ ਮਹਿਲਾ ਸਸ਼ਕਤੀਕਰਨ ਦੀ। ਤੇ ਮੈਂ ਸਮਝਦਾ ਵੀ ਇਹ ਜਿਹੇ ਸਸ਼ਕਤੀਕਰਨ ਤੋਂ ਅੱਲਾ ਬਚਾਏ ਐਸੇ ਸਸ਼ਕਤੀਕਰਨ ਸੇ। ਹੁਣ ਕੱਲ ਮਾਨਯੋਗ ਕੇਜਰੀਵਾਲ ਸਾਹਿਬ ਕੱਟੜ ਇਮਾਨਦਾਰ ਆ ਰਹੇ ਹੈ। ਬਿਲਕੁਲ ਇਸ ਤਰ੍ਹਾਂ ਉਹਨਾਂ ਨੇ ਪੁੱਛਿਆ, ਜੋ ਮੇਰੇ ਸੇ ਸਹਿਮਤ ਹੈ ਹੱਥ ਖੜੇ ਕਰੇ। ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ। 20,000 ਕਰੋੜ ਰੁਪਏ ਪੰਜਾਬ ਦੇ ਖਜ਼ਾਨੇ ਚੋਂ ਚੋਰੀ ਹੋ ਰਹੀ ਹੈ। ਜਿਸ ਤਰ੍ਹਾਂ ਨਾਮ ਲਿਆ ਉਹਨਾਂ ਨੇ ਚੰਨੀ ਜੀ ਦੇ ਇਲਾਕੇ ਚੋਂ, ਬਾਕੀ ਵੀ ਕਈ ਸਾਹਿਬਾਂ ਦੇ ਇਲਾਕੇ ਚੋਂ ਪੈਸੇ ਜਿਹੜੇ ਹੈ ਉਦੋਂ ਵੀ ਨਿਕਲ ਰਹੇ ਸੀਗੇ। ਚੰਨੀ ਸਾਹਿਬ ਦੇ, ਉਹਨਾਂ ਦੇ ਵੀ ਪਰਿਵਾਰ ਦੇ ਇੱਥੋਂ ਕੁਝ ਰਿਕਵਰ ਹੋਇਆ ਤੇ ਬਾਕੀ ਅੱਜ ਕਿਹਦੇ ਪਰਿਵਾਰ 'ਚ ਜਾ ਰਹੇ ਹੈ, ਉਹ ਕੇਜਰੀਵਾਲ ਸਾਹਿਬ ਕੱਲ ਇੱਥੇ ਆਣਗੇ ਤੇ ਦੱਸਣ, ਕਿਉਂਕਿ ਪੈਸਾ ਤਾਂ ਅੱਜ ਵੀ ਜਾ ਰਿਹਾ ਪੰਜਾਬ ਦੇ ਖਜ਼ਾਨੇ 'ਚ ਨਹੀਂ ਆ ਰਿਹਾ। ਕੁਝ ਦਿਨ ਪਹਿਲਾਂ ਜਦੋਂ ਤਾਈਂ ਕੇਜਰੀਵਾਲ ਸਾਹਿਬ ਨੂੰ ਬੇਲ ਨਹੀਂ ਸੀ ਮਿਲੀ, ਤਿਹਾੜ ਜੇਲ੍ਹ 'ਚ ਸੀਗੇ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਨੂੰ ਮਿਲਣ ਗਏ। ਬਾਹਰ ਆ ਕੇ ਉਹਨਾਂ ਨੇ ਬਿਆਨ ਦਿੱਤੇ ਵੀ ਮੈਨੂੰ ਸ਼ੀਸ਼ੇ ਦੇ ਜ਼ਰੀਏ ਗੱਲ ਕਰਵਾਈ ਗਈ, ਪਰ ਕੇਜਰੀਵਾਲ ਸਾਹਿਬ ਦਾ ਦਰਦ ਛਲਕ ਰਿਹਾ ਸੀਗਾ ਵੀ ਉਹਨਾਂ ਨੇ ਮੈਨੂੰ ਪੁੱਛਿਆ, "ਭਗਵੰਤ ਮਾਨ ਜੀ, क्या पंजाब के अंदर मेरी जनता को, लोगों को राशन मिल रहा है, नहीं मिल रहा, कोई तकलीफ तो नहीं हो रही?" ਤੇ ਭਗਵੰਤ ਮਾਨ ਜੀ ਕਹਿੰਦੇ, ਮੈਂ ਉਹਨਾਂ ਨੂੰ ਦੱਸਿਆ ਵੀ ਨਹੀਂ ਜੀ, ਰਾਸ਼ਨ का ਇੱਕ ਇੱਕ ਦਾਣਾ ਪਹੁੰਚ ਰਿਹਾ ਹੈ। ਕਿਉਂਕਿ ਪਹੁੰਚ ਇਸ ਕਰ ਰਿਹਾ ਹੈ ਕਿਉਂਕਿ ਬੀਜੇਪੀ ਸਰਕਾਰ, ਸਾਰਾ ਕੁਝ ਬੀਜੇਪੀ ਸਰਕਾਰ ਦੇ ਰਹੀ ਹੈ, 5-5 ਕਿਲੋ ਰਾਸ਼ਨ ਆ ਉਹਨਾਂ ਦਾ ਰਿਹਾ, ਫੋਟੋ ਭਗਵੰਤ ਮਾਨ ਜੀ ਦੇ ਲੱਗ ਰਹੇ, ਕੋਈ ਪ੍ਰੋਬਲਮ ਨਹੀਂ। ਫੋਟੋ ਲਵਾਣੀ ਹੈ ਲਵਾ ਕੇ, ਆਟਾ ਪਿਨਾ ਕੇ, ਉਹਦੇ ਵਿੱਚ ਵੀ ਆਪਣੀ ਸੈਟਿੰਗ ਜਿਹੜੀ ਹੈ ਹੋ ਕੇ ਜਾ ਰਿਹਾ ਆਟਾ। ਦੂਜਾ ਸਵਾਲ ਤੁਸੀਂ ਉਹਨਾਂ ਦੇ, ਤੁਹਾਡੇ ਕੋਲ ਵੀ ਹੋਣੇ, ਉਹ Video ਵਿੱਚ ਚਲਾ ਸਕਦਾ ਭਗਵੰਤ ਮਾਨ ਜੀ, ਪਰ ਕਿਉਂ ਆਪਾਂ ਉਹਨਾਂ ਦੇ ਮਜ਼ਾਕ ਨੂੰ ਆਪਾਂ ਹੋਰ ਪਰਪੈਚੁਏਟ ਕਰੀਏ। ਦੂਜਾ ਸਵਾਲ ਕਹਿੰਦੇ, ਮੈਨੂੰ ਉਹਨਾਂ ਪੁੱਛਿਆ, ਕਹਿੰਦਾ ਕਿਸਾਨੋਂ ਕੀ, ਮੇਰੇ ਕਿਸਾਨ ਭਾਈयों की फसल का क्या ਹਾਲ ਹੈ? ਤੇ ਨੈਚੁਰਲੀ ਇੱਕ ਇੱਕ ਦਾਣਾ ਚੱਕਿਆ ਜਾ ਰਿਹਾ ਹੈ, ਐਮਐਸਪੀ ਆ ਰਹੀ ਹੈ ਸਾਹਿਬ, ਕੋਈ ਕਿਤੇ ਵੀ ਐਤਕੀ ਤਾਂ ਕਈ ਸਾਲਾਂ ਤੋਂ ਹੀ ਮੈਂ ਨਹੀਂ ਦੇਖਿਆ, ਪਿਛਲੇ 10 ਸਾਲਾਂ ਤੋਂ ਕਿਸੇ ਕਾਂਗਰਸ ਦੇ ਜਾਂ ਇਹਨਾਂ ਦੇ ਮੰਤਰੀ ਨੂੰ, ਫਾਈਨਾਂਸ ਮਿਨਿਸਟਰ ਜਾਂ ਫੂਡ ਮਿਨਿਸਟਰ ਨੂੰ ਦਿੱਲੀ ਜਾਣਾ ਪਿਆ ਹੋਵੇ ਵੀ ਸਾਡੀ ਸੀਸੀਐਲ ਲਿਮਿਟ ਪੰਜਾਬ ਦੀ ਦੇ ਦਿਓ। ਪਹਿਲਾਂ ਹੀ ਆ ਜਾਂਦੀ ਸੀ ਤੇ ਦਾਣਾ ਇੱਕ ਇੱਕ ਚੱਕਿਆ ਗਿਆ। ਅੱਜ ਮੈਂ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਨਹੀਂ, ਬਲਕਿ ਕੇਜਰੀਵਾਲ ਸਾਹਿਬ ਨੂੰ ਵੀ, ਕੱਲ ਜਦੋਂ ਆਣਗੇ ਪੰਜਾਬ 'ਚ, ਕੀ ਕੇਜਰੀਵਾਲ ਸਾਹਿਬ ਸਟੇਜ ਤੇ ਖੜੇ ਹੋ ਕੇ ਪੁੱਛਣਗੇ, "ਭਗਵੰਤ ਮਾਨ ਜੀ, क्या मेरी बहन बेटियों को हजार हजार रुपया मिल रहा है?"
ਉਹ ਸਵਾਲ ਪੁੱਛਣ ਵਾਸਤੇ, ਅੱਜ ਮੈਂ ਯਾਦ ਕਰਵਾਉਣ ਵਾਸਤੇ ਉਹਨਾਂ ਦੀ ਪਹਿਲਾਂ ਜਿਹੜਾ ਉਹਨਾਂ ਨੇ ਕਿਹਾ ਮੈਂ ਝੂਠ ਨਹੀਂ ਬੋਲਤਾ, ਉਹ ਸੱਤਿਆਵਾਦੀ ਹਰੀਸ਼ ਚੰਦਰ ਜੀ ਦਾ ਰੂਪ ਜਿਹੜਾ ਇਹਨਾਂ ਨੇ ਧਾਰਨ ਕੀਤਾ ਹੈ, ਕੱਟਰ ਇਮਾਨਦਾਰੀ ਦਾ ਰੂਪ ਜਿਹੜਾ ਧਾਰਨ ਕੀਤਾ, ਉਹ ਜਿਹੜੇ 20,000 ਕਰੋੜ ਰੁਪਏ ਤੁਸੀਂ ਕਾਬੂ ਕੀਤੇ ਹੈ ਰੇਤੇ ਵਾਲੇ ਚੋਂ, ਕਿਉਂਕਿ ਰੇਤਾ ਤਾਂ ਅੱਜ ਵੀ ਉਸੇ ਕੀਮਤ ਤੇ ਵਿਕ ਰਿਹਾ। ਉਸ ਰੇਤਾ ਉਸੇ ਕੀਮਤ ਤੇ ਜਦੋਂ ਹਾਂ ਭਰੀ ਮੀਤ ਹੇਅਰ ਜੀ ਨੇ ਵਿਧਾਨ ਸਭਾ ਦੇ ਅੰਦਰ, ਸੰਦੀਪ ਜਾਖੜ ਹੋਰਾਂ ਨੇ ਸਵਾਲ ਪੁੱਛਿਆ ਵੀ ਰੇਤਾ ਤਾਂ ਸਾਡੇ ਤਾਂ ਇਤਨੇ ਤੇ 40 ਰੁਪਏ, ਕਹਿੰਦਾ ਰੇਤਾ ਤਾਂ ਜੇ ਮਹਿੰਗਾ ਵਿਕ ਰਿਹਾ, ਅਸੀਂ ਪਾਲਿਸੀ ਲਗਾਵਾਂਗੇ। ਤੇ ਉਸ ਮੀਤ ਹੇਅਰ ਨੂੰ ਉੱਥੋਂ ਬਦਲਤਾ ਤੇ ਉਹਨੂੰ ਬਲੀ ਦਾ ਬੱਕਰਾ ਬਣਾ ਕੇ ਉੱਥੇ ਭੇਜਤਾ ਵੀ ਤੈਂ ਸਾਡੀ ਪੋਲ ਕਿਉਂ ਖੋਲ੍ਹੀ, ਤੇ ਉੱਥੇ ਉਹਨਾਂ ਨੂੰ ਸੰਗਰੂਰ ਦੇ ਮੈਦਾਨ 'ਚ ਉਤਾਰਤਾ। ਅੱਜ ਸਵਾਲ ਇਹ ਪੁੱਛਣੇ ਪੈਣਗੇ। ਮੈਂ ਕੇਜਰੀਵਾਲ ਸਾਹਿਬ ਨੂੰ ਦੇਖੋ ਚੈਲੰਜ ਤਾਂ ਕਰਦਾ ਨਹੀਂ ਸਾਹਿਬ, ਉਹ ਪਹਿਲਾਂ ਵੀ ਉਹਨਾਂ ਨੂੰ ਬੜਾ ਪ੍ਰੈਸ਼ਰ ਹੈ, ਸ਼ੂਗਰ ਵਧੀ ਹੋਈ ਹੈ, ਇਸ ਕਰਕੇ ਮੈਂ ਹੋਰ ਸਟ੍ਰੈਸ ਨਹੀਂ ਪਾਉਣਾ ਚਾਹੁੰਦਾ। ਪਰ ਮੇਰੀ ਬੇਨਤੀ ਹੈ ਵੀ ਕੱਲ੍ਹ ਆ ਕੇ ਭਗਵੰਤ ਮਾਨ ਜੀ ਨੂੰ ਸਵਾਲ ਜ਼ਰੂਰ ਕਰਨ ਵੀ ਭਗਵੰਤ ਮਾਨ ਜੀ, ਮੇਰੀ बहन बेटियों को, माताओं को 1000 रुपया मिल रहा है या नहीं? ਦੇ ਆ ਪਿਛਲੇ ਜਿਹੜੇ ਕਿੰਨੇ 24 ਮਹੀਨੇ ਹੋ ਗਏ ਕਿ ਇਹ 24 ਮਹੀਨਿਆਂ ਦੇ 24-24 ਹਜ਼ਾਰ ਮਿਲਾ ਕੇ 1 ਕਰੋੜ ਜਿਹੜੇ ਲੋਕਾਂ ਨੂੰ, ਬੱਚਿਆਂ ਨੂੰ ਜਾਣਾ ਸੀਗਾ, 1 ਕਰੋੜ ਦੇ ਕਰੀਬ ਆਬਾਦੀ ਹੈ ਸਾਡੀ ਮਹਿਲਾਵਾਂ ਦੀ, 12,000 ਕਰੋੜ ਰੁਪਈਆ ਸਾਲਾਨਾ ਦੇ ਹਿਸਾਬ ਨਾਲ ਜਿਹੜਾ ਪੈਸਾ ਬਣਦਾ ਹੈ, ਉਹ ਕਦੋਂ ਰਿਲੀਜ਼ ਕਰਨਗੇ ਭਗਵੰਤ ਮਾਨ ਜੀ? ਉਹ ਅਗਰ ਕੱਲ੍ਹ ਚਾਨਣਾ ਪਾ ਦੇਣ ਤਾਂ ਅਸੀਂ ਮੰਨਾਂਗੇ ਵੀ ਵਾਕਈ ਸੱਤਿਆਵਾਦੀ ਹਰੀਸ਼ ਚੰਦਰ ਹੈਗੇ, ਝੂਠ ਨਹੀਂ ਬੋਲਤੇ ਤੇ ਕੱਟਰ ਇਮਾਨਦਾਰ ਹੈ, ਕੱਟਰ ਸੱਚਵਾਦੀ ਹੈ। ਨਹੀਂ ਤਾਂ ਸਾਹਿਬ ਪੋਲ ਤਾਂ ਖੁੱਲ੍ਹ ਹੀ ਰਹੀ ਹੈ ਇਹਨਾਂ ਦੀ, ਸਾਰਾ ਕੁਝ ਸਾਹਮਣੇ ਆ ਜਾਊਗਾ। ਇਸ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ, ਯਾਦ ਕਰਵਾਉਣਾ ਬਹੁਤ ਜ਼ਰੂਰੀ ਸੀ। ਮਹਿਲਾਵਾਂ ਵਿਚਲੇ ਤਾਂ ਸਾਹਿਬ ਹਰੇਕ ਜਿੱਥੇ ਪਿੰਡ 'ਚ ਜਾਓ ਉੱਥੇ ਇਹਨਾਂ ਦੇ ਲੀਡਰ ਸਾਹਿਬਾਨ ਨੂੰ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਕਰਕੇ ਮੈਂ ਸਮਝਦਾ ਲੀਡਰ ਵੀ ਸੌਖੇ ਹੋ ਜਾਣਗੇ ਇਹਨਾਂ ਦੇ ਤੇ ਸਾਡੀਆਂ ਬੱਚੀਆਂ ਨੂੰ ਵੀ ਕੋਈ ਨਾ ਕੋਈ ਸਹਾਇਤਾ ਮਿਲੂਗੀ। ਧੰਨਵਾਦ।